ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਵੱਡੀਆਂ ਖਬਰਾਂ ਤੇ ਚਰਚਾ ਤਾਂ ਕੀਤੀ ਹੀ ਜਾਂਦੀ ਹੈ, ਪਰ ਉਹਨਾਂ ਖਬਰਾਂ ਤੇ ਗੱਲਬਾਤ ਵੀ ਜ਼ਰੂਰ ਹੁੰਦੀ ਹੈ ਜਿਹੜੀਆਂ ਖਬਰਾਂ ਤਾਂ ਜ਼ਰੂਰੀ ਹੁੰਦੀਆਂ ਨੇ, ਪਰ ਅਖਬਾਰਾਂ ਦੀਆਂ ਸੁਰਖੀਆਂ ਜਾਂ ਸੋਸ਼ਲ ਸਾਈਟਾਂ ਤੇ ਆਉਣੋਂ ਉਹ ਵਾਂਝੀਆਂ ਰਹਿ ਜਾਂਦੀਆਂ ਨੇ। ਇਹਨਾਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ। ਸੋ ਸਭ ਬਹੁਤ ਬਹੁਤ ਸਵਾਗਤ ਪ੍ਰੋਗਰਾਮ ਤੁਹਾਡਾ।
ਜਤਿੰਦਰ, ਤੁਹਾਡਾ ਸੱਦਾ ਮਿਲਿਆ, ਬਹੁਤ ਮਿਹਰਬਾਨੀ।
ਤਾਂ ਸਿੱਧੂ ਸਾਹਿਬ, ਖਬਰਾਂ ਤਾਂ ਹੋਰ ਵੀ ਬਹੁਤ ਸਾਰੀਆਂ ਨੇ, ਪਰ ਇਨੀ ਦਿਨੀ ਜੋ ਸੰਸਦ ਦੇ ਵਿੱਚ ਰੌਲਾ ਰੱਪਾ ਪੈ ਰਿਹਾ ਹੈ, ਹੰਗਾਮਾ ਲਗਾਤਾਰ ਜਾਰੀ ਹੈ, ਸੰਸਦ ਦੀ ਸੁਰੱਖਿਆ ਦਾ ਇਹ ਮਾਮਲਾ ਹੈ ਤੇ ਕਾਰਵਾਈ ਕੱਲ ਕੀਤੀ ਗਈ ਤੇ ਸੰਸਦ ਮੈਂਬਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਲਗਾਤਾਰ ਮੋਦੀ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਕਾਫੀ ਕਹਿ ਦਈਏ ਕਿ ਤੂੰ ਤੂੰ ਮੈਂ ਮੈਂ ਚੱਲ ਰਹੀ ਹੈ ਦੋਨਾਂ ਸਦਨਾਂ ਦੇ ਵਿੱਚ ਇਨੀ ਦਿਨੀ।
ਜਤਿੰਦਰ, ਮੈਂ ਕਹਾਂਗਾ ਕਿ ਸਾਡਾ ਮੁਲਕ ਬਹੁਤ ਸਾਰੇ ਮਾਮਲਿਆਂ 'ਚ ਇਤਿਹਾਸ ਰਚਣ ਲੱਗਿਆ ਹੋਇਆ ਹੈ।
ਬਿਲਕੁਲ।
ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਵੀ ਇਤਿਹਾਸ ਹੀ ਰਚਿਆ ਗਿਆ ਸ਼ਾਇਦ ਦੁਨੀਆ ਭਰ ਦੀ ਕੋਈ ਪਾਰਲੀਮੈਂਟ ਐਸੀ ਹੋਏਗੀ ਜਿਹਦੇ 'ਚ ਇੱਕੋ ਵੇਲੇ 'ਚ, ਇੱਕੋ ਦਿਨ ਦੇ ਵਿੱਚ ਅਠੱਤਰ ਐਮਪੀ, ਦੇਖੋ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ।
ਜੀ। ਬਿਲਕੁਲ।
ਅਸੀਂ ਗੱਲ ਕਰਦੇ ਹਾਂ ਕਿ ਜੀ ਅਸੀਂ ਡੈਮੋਕ੍ਰੇਸੀ ਦੇ ਬੜੇ ਵੱਡੇ ਥੰਮ ਹੈਗੇ ਹਾਂ ਇੱਕ ਐਮਪੀ ਨੂੰ ਚੁਣਨ ਲਈ ਕਰੋੜਾਂ ਲੋਕ ਵੋਟ ਕਰਦੇ ਆ।
ਜੀ। ਬਿਲਕੁਲ।
ਉਸ ਤੋਂ ਬਾਅਦ ਉਹ ਐਮਪੀ ਸਦਨ ਦੇ ਵਿੱਚ ਪਹੁੰਚਦੇ ਤੇ ਅਠੱਤਰ ਐਮਪੀ ਪਾਰਲੀਮੈਂਟ ਮੈਂਬਰ ਇੱਕੋ ਦਿਨ ਦੇ ਵਿੱਚ ਹੀ ਇੱਕੋ ਜਣੀ ਸਿਆਹੀ ਦੇ ਨਾਲ, ਪੈਨ ਦੇ ਨਾਲ ਜਿਹੜੇ ਕਿ ਸਸਪੈਂਡ ਕਰ ਦਿੱਤੇ ਗਏ।
ਜੀ।
ਇਹ ਤੋਂ ਵੱਡਾ ਇਤਿਹਾਸ ਕੋਈ ਹੋ ਨਹੀਂ ਸਕਦਾ ਦੁਨੀਆ 'ਚ। ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਕਿ ਇੱਕ ਪਾਰਲੀਮੈਂਟ ਦੇ ਅੰਦਰ ਅਠੱਤਰ ਚੁਣੇ ਹੋਏ ਨੁਮਾਇੰਦੇ ਜਿਹੜੇ ਹੈਗੇ ਆ ਸਸਪੈਂਡ ਕੀਤੇ ਗਏ। ਇਸ ਤੋਂ ਪਹਿਲਾਂ ਜੋ ਤੋਂ ਮੇਰਾ ਖਿਆਲ ਹੈ ਕਿ ਨੜਿੰਨਵੇਂ ਦੇ ਵਿੱਚ ਜਿਹੜਾ ਕਿ ਤਰੇਹਠ ਐਮਪੀ ਸਸਪੈਂਡ ਕੀਤੇ ਗਏ ਸੀ, ਪਰ ਇਹ ਵੀ ਹੁਣ ਉਸ ਫਿਗਰ ਨੂੰ ਵੀ ਮਾਤ ਕਰ ਗਏ ਹੈ। ਸਾਡਾ ਦੇਸ਼ ਕਹਿੰਦਾ ਕਿ ਅਸੀਂ ਦੁਨੀਆ 'ਚ ਇਤਿਹਾਸ ਰਚ ਰਹੇ ਹਾਂ, ਅਸੀਂ ਦੇਖੋ ਚੰਦਰਯਾਨ ਤੇ ਪਹੁੰਚ ਗਏ ਹਾਂ, ਅਸੀਂ ਦੁਨੀਆ ਦੀ ਅਰਥ ਵਿਵਸਥਾ ਸਭ ਤੋਂ, ਮੋਦੀ ਸਾਹਿਬ ਕਹਿ ਰਹੇ ਕਿ ਮੈਂ ਅਗਲੀ ਵਾਰ ਜਿੱਤ ਕੇ ਆਵਾਂਗਾ ਤਾਂ ਦੁਨੀਆ 'ਚ ਤੀਜੀ ਵੱਡੀ ਅਰਥ ਵਿਵਸਥਾ ਸਾਡੇ ਭਾਰਤ ਦੀ ਹੋਏਗੀ ਤੇ ਮੈਨੂੰ ਲੱਗਦਾ ਜਦੋਂ ਤੀਜੀ ਵਾਰੀ ਮੋਦੀ ਸਾਹਿਬ ਜਿੱਤ ਕੇ ਆਉਣਗੇ, ਇਹ ਵੀ ਇਤਿਹਾਸ ਹੀ ਰਚਿਆ ਜਾ ਸਕਦਾ ਕਿ ਸ਼ਾਇਦ ਹੋ ਸਕਦਾ ਪਾਰਲੀਮੈਂਟ ਭਾਜਪਾ ਤੋਂ ਇਲਾਵਾ ਖਾਲੀ ਨਜ਼ਰ ਆਵੇ ਅੱਜ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਵਿਰੋਧੀ ਧਿਰਾਂ ਵੱਲੋਂ ਕਹੀ ਗਈ ਹੈ ਜੋ ਤੋਂ ਇਹੀ ਹੈ, ਉਹਨਾਂ ਦਾ ਕਹਿਣਾ ਕਿ ਦੇਖੋ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਲੱਗਦਾ ਹੈ ਕਿ ਵੀ ਜਿਹੜਾ ਪਾਰਲੀਮੈਂਟ ਹੈਗਾ ਉਹਨੂੰ ਇੱਕ ਤਰੀਕੇ ਨਾਲ ਵਿਰੋਧੀ ਧਿਰ ਤੋਂ ਮੁਕਤ ਕਰਨ ਦੀ ਕਾਰਵਾਈ ਹੈ।
ਜੀ। ਜੀ। ਜੀ,
ਇਹ ਕਮੈਂਟ ਕਿਸੇ ਨੇ ਬੜੀ ਪੀੜ ਦੇ ਨਾਲ ਕਹੇ ਹੋਣਗੇ, ਪਾਰਲੀਮੈਂਟ ਮੈਂਬਰ ਦੇ ਇੱਕ ਕਮੈਂਟ ਹੈ। ਉਹ ਕਹਿੰਦਾ ਦੇਖੋ ਇੱਕ ਪਾਸੇ ਤਾਂ ਅਸੀਂ ਘੁਸਪੈਠੀਆਂ ਨੇ ਸੰਸਦ ਤੇ ਹਮਲਾ ਕੀਤਾ ਕਹਿੰਦੇ ਸਰਕਾਰ ਨੇ ਸੰਸਦ ਦੀ ਜਿਹੜੀ ਡੈਮੋਕ੍ਰੇਸੀ ਤੇ ਹਮਲਾ ਕਰ ਦਿੱਤਾ।
ਜੀ,
ਕਿੱਡੀ ਵੱਡੀ ਗੱਲ ਹੈਗੀ ਹੈ ਕਿ ਤੁਸੀਂ ਘੁਸਪੈਠੀਏ ਤਾਂ ਚਲੋ ਤੁਸੀਂ ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਿਆ, ਪਰ ਇਹ ਤਾਂ ਸੋਚੀ ਸਮਝੀ ਗੱਲ ਹੈ ਨਾ ਕਿ ਤੁਸੀਂ ਪਾਰਲੀਮੈਂਟ ਦੇ ਇੱਕੋ ਵੇਲੇ ਅਠੱਤਰ ਐਮਪੀ ਉਹਨਾਂ ਨੂੰ, ਜਿਨ੍ਹਾਂ ਚੋਂ ਮੇਰਾ ਖਿਆਲ ਹੈ ਘੱਟੋ ਘੱਟ ਤੇਤੀ ਜਿਹੜੇ ਹੈਗੇ ਆ ਉਹ ਲੋਕ ਸਭਾ ਦੇ ਆ, ਪੰਤਾਲੀ ਜਿਹੜੇ ਰਾਜ ਸਭਾ ਦੇ ਆ, ਤੇ ਇਸ ਤੋਂ ਇਲਾਵਾ ਕੁਝ ਐਮਪੀ ਤੇਰਾਂ ਚੌਦਾਂ ਐਮਪੀ ਪਹਿਲਾਂ ਕੁਝ ਦਿਨ ਪਹਿਲਾਂ ਸਸਪੈਂਡ ਕੀਤੇ ਜਾ ਚੁੱਕੇ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਜੀ
ਯਾਨੀ ਤਕਰੀਬਨ ਬਾਨਵੇਂ ਦੇ ਕਰੀਬ ਟੋਟਲ ਪਾਰਲੀਮੈਂਟ ਜਿਹੜੇ ਹੈਗੇ ਆ ਉਹ ਸਸਪੈਂਡ ਕੀਤੇ ਜਾ ਸਕਦੇ ਆ।
ਜੀ।
ਸੋ ਇਸ ਤਰੀਕੇ ਨਾਲ ਮੋਦੀ ਸਰਕਾਰ ਨੇ, ਮੈਂ ਕਹਾਂਗਾ ਕਿ ਨਿਵੇਕਲਾ ਇਤਿਹਾਸ ਰਚਿਆ। ਕਸੂਰਵਾਰ ਕੌਣ ਹੈ, ਕੌਣ ਨਹੀਂ, ਪਾਰਲੀਮੈਂਟ ਤੇ ਹਮਲੇ ਦੀ ਗੱਲ ਹੈ, ਕੌਣ ਜ਼ਿੰਮੇਵਾਰ ਹੈ, ਉਹ ਇੱਕ ਵੱਖਰੇ ਬਹਿਸ ਦਾ ਮੁੱਦਾ ਹੈਗੇ ਆ।
ਜੀ
ਪਰ ਜਿੱਥੇ ਤੱਕ ਸਵਾਲ ਹੈ ਸਰਕਾਰ ਦੇ ਰਵੱਈਏ ਦਾ ਕਿ ਤੁਸੀਂ ਵਿਰੋਧੀ ਧਿਰ ਦੀ ਗੱਲ ਸੁਣਨ ਨੂੰ ਤਿਆਰ ਨਹੀਂ।
ਜੀ ਬਿਲਕੁਲ।
ਵੀ ਦੇਸ਼ ਦੇ ਅੰਦਰ ਆਪਾਂ ਗੱਲ ਕਰਦੇ ਹਾਂ ਕਿ ਹੋਰ ਕੁਝ ਸਮੇਂ ਨੂੰ ਆਪਾਂ, ਜਿੱਦਾਂ ਮੈਂ ਕਹਿਣਾ ਹੁੰਦਾ ਕਿ ਅਸੀਂ ਦਸੰਬਰ ਚੌਵੀ ਦੀਆਂ ਬਰੂਹਾਂ ਤੇ ਬੈਠੇ ਹਾਂ, ਅਗਲੇ ਸਾਲ ਪਾਰਲੀਮੈਂਟ ਦੀਆਂ ਜੋ ਇਲੈਕਸ਼ਨਸ ਆਉਣੀਆਂ, ਇਲੈਕਸ਼ਨ ਕਾਹਦੇ ਲਈ ਕਿ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਕਿਹੜੀ ਧਿਰ ਨੂੰ ਜਿਤਾਉਣਾ ਹੈ।
ਜੀ ਬਿਲਕੁਲ। ਜੀ
ਜੇ ਵਿਰੋਧੀ ਧਿਰ ਨੂੰ ਆਪਾਂ ਸਦਨ 'ਚ ਰਹਿਣ ਹੀ ਨਹੀਂ ਦੇਣਾ, ਫਿਰ ਚੌਵੀ ਦਾ ਕਾਹਦਾ ਚਾਅ ਹੈ?
ਜੀ ਬਿਲਕੁਲ ਬਿਲਕੁਲ।
ਸੋ ਅਜਿਹੀ ਸਥਿਤੀ ਹੈ ਜਿਹੜੀ ਜਿਸ ਮੁੱਦੇ ਤੇ ਲੱਗਦਾ ਕਿ ਜੋ ਸਰਕਾਰ ਦਾ ਰਵੱਈਆ ਉਹਨੇ ਵਿਰੋਧੀ ਧਿਰ ਦਾ ਜਿਸ ਤਰੀਕੇ ਨਾਲ ਉੱਥੇ ਜਾ ਕੇ ਕਾਣ ਕੀਤਾ, ਇਸੇ ਕਰਕੇ ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਕਿ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ ਕਤਲ ਤੱਕ ਦਾ ਸ਼ਬਦ ਦਾ ਇਸਤੇਮਾਲ ਕੀਤਾ ਗਿਆ।
ਜੀ ਜੀ
ਕਿਉਂਕਿ ਜਦੋਂ ਘੁਸਪੈਠੀਏ ਅੰਦਰ ਆਏ ਤਾਂ ਇਹ ਵੀ ਇੱਕ ਇਤਿਹਾਸ ਹੈ ਆਪਣੇ ਆਪ 'ਚ, ਨਵੀਂ ਪਾਰਲੀਮੈਂਟ ਨਵੀਂ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਸੀ, ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਪਾਰਲੀਮੈਂਟ ਜਿਹੜੀ ਹੈਗੀ ਬਹੁਤ ਹੀ ਟੈਕਨੀਕਲ ਹਰ ਲਿਹਾਜ਼ ਦੇ ਨਾਲ ਜਿਹੜੀ ਹੈਗੀ ਹੈ,
ਬਿਲਕੁਲ ਸੁਰੱਖਿਆ ਪੱਖੋਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ, ਕਹਿੰਦੇ ਕਿ ਵੀ ਬਹੁਤ ਸੁਰੱਖਿਆ ਦੇ ਵਿੱਚ ਕੁਤਾਹੀ ਤਾਂ ਵਰਤੀ ਹੀ ਨਹੀਂ ਜਾ ਸਕਦੀ।
ਯੈਸ
ਪਰ ਸਿੱਧੂ ਸਾਹਿਬ, ਸਵਾਲ ਇਹ ਵੀ ਬਹੁਤ ਉੱਠੇ ਸੀ, ਕਹਿੰਦੇ ਕਿ ਜੇਕਰ ਇੰਨੀ ਸੁਰੱਖਿਆ ਹੋਣ ਦੇ ਬਾਵਜੂਦ, ਇੰਨੀ ਵੱਡੀ ਗਿਣਤੀ ਵਿੱਚ ਜਿਹੜੇ ਕਰਮਚਾਰੀ ਨੇ ਫੋਰਸ ਤਾਇਨਾਤ, ਤਾਂ ਉਸ ਦੇ ਬਾਵਜੂਦ ਵੀ ਸੁਰੱਖਿਆ ਦੇ ਵਿੱਚ ਸੰਨ ਲੱਗ ਜਾਂਦੀ ਹੈ ਤਾਂ ਆਮ ਫਿਰ ਕਿਤੇ ਵੀ ਕੋਈ ਸੁਰੱਖਿਅਤ ਵਿਅਕਤੀ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦਾ। ਕਹਿੰਦੇ ਕਿ ਜੇਕਰ ਸੰਸਦ ਹੀ ਸੰਸਦ ਦੇ ਵਿੱਚ ਹੀ ਮੈਂਬਰ ਸੁਰੱਖਿਅਤ ਨਹੀਂ ਹੈਗੇ ਤਾਂ ਕਾਫੀ ਸਵਾਲ।
ਹੂੰ ਦੇਖੋ, ਜੋ ਜੇ ਸਵਾਲ ਫਿਰ ਕਿਹਦੇ ਤੋਂ ਪੁੱਛਿਆ ਜਾਏਗਾ?
ਹੂੰ
ਦੇਖੋ, ਜੇ ਵਿਰੋਧੀ ਧਿਰ ਸਵਾਲ ਪੁੱਛੇਗੀ, ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛ ਸਕਦੇ ਆ, ਜਿਹੜਾ ਗ੍ਰਹਿ ਮੰਤਰੀ ਤੋਂ ਸਵਾਲ ਪੁੱਛ ਸਕਦੇ ਆ।
ਬਿਲਕੁਲ।
ਹੁਣ ਕਿੰਨੇ ਦਿਨ ਨਿਕਲ ਗਏ ਆ, ਸਾਡਾ ਸਦਨ ਜਿਹੜਾ ਹੈਗਾ ਠੱਪ ਪਿਆ, ਕੋਈ ਕਾਰਵਾਈ ਨਹੀਂ ਹੋ ਰਹੀ ਉੱਥੇ, ਜਿੱਦਾਂ ਆਪਾਂ ਕਹਿੰਦੇ ਕਿ ਘਮਸਾਨ ਮੱਚਿਆ ਹੋਇਆ, ਵਿਰੋਧੀ ਧਿਰ ਆਪਣੀ ਗੱਲ ਕਹਿ ਰਹੀ ਹੈ, ਰੂਲਿੰਗ ਗਰੁੱਪ ਉਹਨਾਂ ਦੀ ਸੁਣਨ ਲਈ ਤਿਆਰ ਨਹੀਂ ਹੈਗੀ।
ਜੀ ਜੀ
ਇੰਨੇ ਦਿਨਾਂ ਦੇ ਦੌਰਾਨ ਪ੍ਰਧਾਨ ਮੰਤਰੀ ਨੂੰ ਇਸ ਮੁੱਦੇ ਦੇ ਉੱਤੇ ਦੇਸ਼ ਦੇ ਲੋਕਾਂ ਨੂੰ ਸੰਬੋਧਨ ਕਰਨਾ ਬਣਦਾ ਕਿ ਕਿਉਂ ਹੋਇਆ ਇਹ ਐਡਾ ਵੱਡਾ ਵਰਤਾਰਾ।
ਬਿਲਕੁਲ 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 ਹੂੰ
ਦੇਖੋ, ਅਸੀਂ ਨਹੀਂ ਕਹਿੰਦੇ ਕੋਈ ਵੀ ਜਿਹੜੀ ਮੰਦਭਾਗੀ ਘਟਨਾ, ਮਾੜੀ ਘਟਨਾ ਹੈ, ਉਹਨੂੰ ਹਰ ਇੱਕ ਦੇਸ਼ ਦੇ ਪੂਰੇ ਵੱਖ-ਵੱਖ ਫੋਰਮਾਂ ਦੇ ਉੱਤੇ ਨਿੰਦਾ ਉਸਦੀ ਹੁੰਦੀ ਹੈ।
ਜੀ ਹੂੰ
ਪਰ ਜਦੋਂ ਮੈਂ ਉਹ ਗੱਲ ਦੀ ਵੀ ਚੇਤੇ ਕਰਦਾ ਕਿ ਜਦੋਂ ਪਾਰਲੀਮੈਂਟ ਦੀ ਆਪਾਂ ਜ਼ਿਕਰ ਕੀਤਾ ਤੇ ਕੁਝ ਸਮਾਂ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆਏ ਸੀ ਤਾਂ ਉਸ ਵੇਲੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ।
ਜੀ ਬਿਲਕੁਲ ਜੀ
ਹਾਲਾਂਕਿ ਕਿਸਾਨ ਜੋ ਤਾਂ ਮੇਰਾ ਖਿਆਲ ਹੈ ਕਈ ਕਿਲੋਮੀਟਰਾਂ ਦੀ ਦੂਰੀ ਤੇ ਹੋਣਗੇ, ਤੇ ਕਿਹਾ ਗਿਆ ਕਿ ਵੀ ਬਹੁਤ ਵੱਡਾ ਜਿਹੜਾ ਹੈਗਾ ਖਤਰਾ ਖੜਾ ਹੋ ਗਿਆ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ, ਲਗਾਤਾਰ ਦਬਾਅ ਪਾਇਆ ਜਾ ਰਿਹਾ ਔਰ ਕਈ ਜਿਹੜੇ police ਵਾਲੇ, ਆਈਏਐਸ, ਦੂਜੇ ਅਧਿਕਾਰੀ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਬਿਲਕੁਲ ਬਿਲਕੁਲ ਸੁਰੱਖਿਆ ਦੇ ਵਿੱਚ ਕਹਿੰਦੇ ਸੀ ਸੰਨ੍ਹ ਲੱਗੀ ਹੈ। ਜੀ।
ਕੇਂਦਰ ਵੱਲੋਂ ਦਬਾਅ ਪੈ ਰਿਹਾ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਤੇ ਪਾਰਲੀਮੈਂਟ ਲਈ ਕੌਣ ਜਵਾਬਦੇਹ ਹੋਏਗਾ?
ਜੀ ਬਿਲਕੁਲ।
ਪਾਰਲੀਮੈਂਟ ਲਈ ਤਾਂ ਪੰਜਾਬ ਜਵਾਬਦੇਹ ਨਹੀਂ ਹੋ ਸਕਦਾ ਨਾ।
ਜੀ ਬਿਲਕੁਲ।
ਪਾਰਲੀਮੈਂਟ ਲਈ ਤਾਂ ਫਿਰ ਅਮਿਤ ਸ਼ਾਹ ਹੋ ਸਕਦੇ ਆ ਜਾਂ ਜਿਹੜਾ ਹੈਗਾ ਪ੍ਰਧਾਨ ਮੰਤਰੀ ਆ ਉਹ ਜਵਾਬਦੇਹ ਹੋ ਸਕਦੇ ਆ।
ਬਿਲਕੁਲ।
ਸੋ ਇਸ ਮੁੱਦੇ ਦੇ ਉੱਤੇ ਜਦੋਂ ਦੇਸ਼ ਦੇ ਸਾਰੇ ਲੋਕ ਜਾਣਨਾ ਚਾਹੁੰਦੇ ਆ ਕਿ ਹੋਇਆ ਕਿਉਂ, ਜਿਹੜੀ ਵੱਡੀ ਚੁੱਪੀ ਹੈ, ਇਹ ਵੱਡੀ ਚੁੱਪੀ ਕਿਉਂ ਹੈਗੀ ਹੈ, ਇਹਦਾ ਇਹ ਵੀ ਅਰਥ ਲੱਗਦਾ ਕਿ ਤੁਸੀਂ ਜਿਹੜੇ ਹੈਗੇ ਵਿਰੋਧੀ ਧਿਰਾਂ ਕੋਈ ਆਵਾਜ਼ ਉਠਾ ਹੀ ਨਹੀਂ ਸਕਦੀਆਂ।
ਜੀ।
ਉੱਥੇ ਬਿਲਕੁਲ ਜਿਹੜਾ ਹੈਗਾ ਵਿਰੋਧੀ ਧਿਰ ਦੇ ਨੇਤਾ ਖੜ ਕੇ, ਕਾਂਗਰਸ ਦੇ ਜਿਹੜੇ ਆਗੂ ਹੈਗੇ ਆ, ਉਹਨਾਂ ਨੇ ਕਿਹਾ ਕਿ ਹੁਣ ਜਿਸ ਤਰ੍ਹਾਂ ਦੀ ਸਥਿਤੀ ਪਾਰਲੀਮੈਂਟ ਦੇ ਅੰਦਰ ਬਣ ਗਈ ਹੈ, ਜੋ ਚਾਹੇ ਰਾਜ ਸਭਾ ਹੈ ਚਾਹੇ ਲੋਕ ਸਭਾ ਹੈ, ਉੱਥੇ ਵੱਡੀ ਗਿਣਤੀ ਜਿਹੜੇ ਮੈਂਬਰ ਹੀ ਸਸਪੈਂਡ ਹੋ ਗਏ, ਉਹ ਕਹਿੰਦੇ ਹੁਣ ਜੋ ਮਰਜ਼ੀ ਬਿੱਲ ਪਾਸ ਕਰਾ ਲਓ, ਕਿਉਂਕਿ ਵਿਰੋਧੀ ਧਿਰ ਹੈ ਹੀ ਨਹੀਂ ਜਾਂ ਨਾਮਾਤਰ ਹੈਗੀ ਹੈ।
ਬਿਲਕੁਲ, ਬਿਲਕੁਲ,
ਸੋ ਸਰਕਾਰ ਦਾ ਜਿਹੜਾ ਰਵੱਈਆ, ਇੱਕ ਪਾਸੇ ਦਾ ਅਸੀਂ ਕਹਿੰਦੇ ਆ ਕਿ ਡੈਮੋਕ੍ਰੇਸੀ ਮਜ਼ਬੂਤ ਹੋਣੀ ਚਾਹੀਦੀ ਹੈ, ਜਮਹੂਰੀਅਤ ਦਾ ਅਸੀਂ ਦੁਨੀਆ ਭਰ ਸੁਨੇਹਾ ਦਿੰਦੇ ਹਾਂ ਕਿ ਜੋ ਭਾਰਤ 'ਚ ਡੈਮੋਕ੍ਰੇਸੀ ਹੈ, ਦੁਨੀਆ ਦੇ ਵਿੱਚ ਸਭ ਤੋਂ ਅਸੀਂ ਇੱਕ ਮਿਸਾਲ ਬਣ ਕੇ ਆਪਣੇ ਆਪ ਨੂੰ ਪੇਸ਼ ਕਰਦੇ ਹਾਂ।
ਬਿਲਕੁਲ, ਜੀ।
ਇੱਕ ਮਿਸਾਲ ਨਵੀਂ ਅਸੀਂ ਪੇਸ਼ ਕਰਤੀ ਕਿ ਚੁਣੇ ਹੋਏ ਲੋਕਾਂ ਨੂੰ ਅਸੀਂ ਇਤਿਹਾਸ ਰਚਤਾ ਕਿ ਅਠੱਤਰ ਪਾਰਲੀਮੈਂਟ ਮੈਂਬਰ ਜਿਹੜੇ ਹੈਗੇ ਅਸੀਂ ਸਸਪੈਂਡ ਕਰਤੇ, ਕੇਵਲ ਇੰਨੀ ਗੱਲ ਦੇ ਉੱਤੇ ਕੋਈ ਜਾਣਨਾ ਚਾਹੁੰਦੇ ਆ ਕਿ ਆਖਰ ਜਿਹੜਾ ਇਹ ਹਮਲਾ ਹੋਇਆ ਕਿਉਂ ਹੋਇਆ, ਇਹਦਾ ਪਿਛੋਕੜ ਕੀ ਹੈ ਔਰ ਇਹਦੇ ਜ਼ਿੰਮੇਵਾਰ ਕੌਣ ਲੋਕ ਹੈ।
ਜੀ ਬਿਲਕੁਲ ਜੀ,
ਜ਼ਿੰਮੇਵਾਰ ਵਿਰੋਧੀ ਧਿਰਾਂ ਤਾਂ ਹੈ ਨਹੀਂ।
ਬਿਲਕੁਲ।
ਮੈਂ ਤਾਂ ਕਈ ਵਾਰੀ ਜੋਤ ਕਹਿਣਾ ਨਾ ਕਿ ਸ਼ੁਕਰ ਹੈ ਕੋਈ ਪੰਜਾਬ ਦਾ ਨੁਮਾਇੰਦਾ ਜਿਹਨਾਂ ਨੇ ਛਾਲਾਂ ਛੂਲਾਂ ਮਾਰੀਆਂ ਉੱਥੇ, ਪੰਜਾਬ ਦਾ ਕੋਈ ਨੁਮਾਇੰਦਾ ਨਹੀਂ ਸੀ।
ਜੀ, ਬਿਲਕੁਲ।
ਜੇ ਕੋਈ ਪੰਜਾਬ ਦਾ ਵੀ ਉਹ ਛਾਲ ਮਾਰਨ ਵਾਲਿਆਂ ਦੇ ਵਿੱਚ ਹੁੰਦਾ ਤਾਂ ਸਾਡਾ ਜਿਹੜਾ ਨੈਸ਼ਨਲ ਮੀਡੀਆ ਹੈ ਉਹਨੇ ਤਾਂ ਬਾਂਹ ਬਾਂਹ ਕਰਨ ਲੱਗ ਜਾਣਾ ਸੀ।
ਜੀ, ਬਿਲਕੁਲ।
ਇਹ ਦੇਖੋ ਜੀ, ਆਹ ਤਾਂ ਦੇਸ਼ ਵਿਰੋਧੀ ਤਾਕਤਾਂ ਆ ਗਈਆਂ। ਕਿਸੇ ਨੇ ਕਹਿਣਾ ਸੀ ਟੁਕੜੇ ਟੁਕੜੇ ਗੈਂਗ ਹੈ, ਕਿਸੇ ਨੇ ਕਹਿਣਾ ਸੀ ਖਾਲਿਸਤਾਨੀ ਹੈ, ਕਿਸੇ ਨੇ ਕਹਿਣਾ ਸੀ ਪੰਜਾਬ ਵਾਲੇ ਕਰਦੇ ਹੀ ਜਿਹੜੇ ਦੇਸ਼ ਵਿਰੋਧੀ ਕਾਰਵਾਈਆਂ।
ਬਿਲਕੁਲ।
ਸੋ ਹੁਣ ਇਸ ਵੇਲੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕਾਂ ਨੇ ਜਿਹੜਾ ਉੱਥੇ ਇਹ ਐਕਸ਼ਨ ਕੀਤਾ ਹੈ ਤਿੰਨ ਚਾਰ ਜਣਿਆਂ ਨੇ ਰਲ ਕੇ, ਦੋ ਨੇ ਬਾਹਰ ਦੋ ਨੇ ਅੰਦਰ, ਜਿਹੜਾ ਹੈਗਾ ਉਹ ਦੇਸ਼ ਦੇ ਕਈ ਸੂਬਿਆਂ ਦੇ ਰਹਿਣ ਵਾਲੇ ਲੋਕ ਹੈਗੇ ਆ।
ਜੀ, ਬਿਲਕੁਲ।
ਆਪਣੇ ਗੁਆਂਢ ਹਰਿਆਣੇ ਦੀ ਲੜਕੀ ਹੈ ਜਿਹਨੇ, ਔਰ ਖਾਸ ਤੌਰ ਤੇ ਰਾਹੁਲ ਗਾਂਧੀ ਦੀ ਕਮੈਂਟਰੀ ਜਿਹੜੀ ਟਿੱਪਣੀ, ਕਮੈਂਟਸ ਜਿਹੜੇ ਹੈਗੇ ਆ ਉਹ ਬੜੀ ਅਹਿਮੀਅਤ ਰੱਖਦੇ ਆ।
ਜੀ,
ਉਹਨੇ ਕਿਹਾ ਵੀ ਉਹ ਹਰਿਆਣੇ ਦੀ ਜਿਹੜੀ ਲੜਕੀ ਨੇ ਬਾਹਰ ਜਦੋਂ ਲੈ ਕੇ ਜਾ ਰਹੇ ਸੀ, ਜਿਹਨੇ ਇਸ ਕਾਰਵਾਈ 'ਚ ਹਿੱਸਾ ਲਿਆ ਉਹ ਨਾਰੇ ਲਗਾ ਰਹੀ ਸੀ ਕਿ ਅਸੀਂ ਬੇਰੁਜ਼ਗਾਰੀ ਦੇ ਖਿਲਾਫ ਲੜਾਈ ਲੜ ਰਹੇ ਹਾਂ, ਕਿ ਮੈਂ ਉਹ ਕਹਿੰਦੇ ਇੰਨੀਆਂ ਉਹਦੇ ਕੋਲ ਡਿਗਰੀਆਂ, ਇੰਨੇ ਉਹਨੇ ਐਜੂਕੇਸ਼ਨ ਲਈ ਹੈ, ਤਰਤਾਲੀ ਪੰਤਾਲੀ ਸਾਲ ਦੀ ਉਹ ਲੜਕੀ ਦੀ ਉਮਰ ਹੈਗੀ ਹੈ ਇਹਦੇ ਬਾਵਜੂਦ ਉਹ ਬੇਰੁਜ਼ਗਾਰ ਹੈ।
ਜੀ, ਜੀ,
ਉਹ ਕਹਿੰਦੀ ਅਸੀਂ ਇਸ ਗੱਲ ਦੇ ਸਤੇ ਪਏ ਹਾਂ, ਦੁਖੀ ਹਾਂ ਕਿ ਸਾਨੂੰ ਰੁਜ਼ਗਾਰ ਕਿਉਂ ਨਹੀਂ ਮਿਲਦਾ। ਸੋ ਇਦਾਂ ਦੇ ਵੱਡੇ ਮੁੱਦਿਆਂ ਦੇ ਉੱਤੇ ਲੈ ਕੇ ਜਦੋਂ ਗੱਲ ਕੀਤੀ ਜਾ ਰਹੀ ਹੈ ਤਾਂ ਦੇਸ਼ ਦੇ ਸਾਹਮਣੇ ਸਵਾਲ ਤਾਂ ਉੱਠਣਗੇ ਨਾ।
ਬਿਲਕੁਲ।
ਅਸੀਂ ਗੱਲ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਹਰ ਸਾਲ ਦੋ ਕਰੋੜ ਲੋਕਾਂ ਨੂੰ ਅਸੀਂ ਰੁਜ਼ਗਾਰ ਦੇਵਾਂਗੇ ਦੂਜੇ ਪਾਸੇ ਪਾਰਲੀਮੈਂਟ ਦੇ ਬਾਹਰ ਸਾਡੀਆਂ ਕੁੜੀਆਂ ਹੀ ਜਿਹੜੀਆਂ ਹੈਗੀਆਂ ਇਸ ਗੱਲ ਦੀਆਂ ਸਤੀਆਂ ਵੀ ਆ ਕਿ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹ ਪ੍ਰੋਟੈਸਟ ਕਰ ਰਹੀਆਂ।
ਜੀ।
ਇਹੋ ਜਿਹੀ ਸਥਿਤੀ ਜਿਹੜੀ ਹੈਗੀ ਹੈ, ਸਰਕਾਰ ਦਾ ਜਿਹੜਾ ਭਾਂਡਾ ਤਰੱਕੀ ਦਾ, ਵਿਕਾਸ ਦਾ, ਕਿਧਰੇ ਲੱਗਦਾ ਜੋ ਤੁਹਾਨੂੰ ਵੀ ਚੁਰਾਹੇ 'ਚ ਜਿਹੜਾ ਭੰਨਿਆ ਜਾ ਰਿਹਾ ਇਸ ਸਥਿਤੀ ਨੂੰ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰ ਰਹੇ ਹੋ ਕਿ ਉਹ ਤਰਤਾਲੀ ਸਾਲਾਂ ਦੀ ਲੜਕੀ ਸੀ, ਉਹਨੂੰ ਹਜੇ ਤੱਕ ਰੁਜ਼ਗਾਰ ਨਹੀਂ ਮਿਲਿਆ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਵੀ ਜਿੰਨੇ ਵੀ ਉਹ ਮੁੰਡੇ ਕੁੜੀਆਂ ਸੀ, ਉਹਨਾਂ ਦਾ ਮਕਸਦ ਸਿਰਫ ਸੰਸਦ ਦੇ ਵਿੱਚ ਜਾ ਕੇ ਸੰਸਦ ਮੈਂਬਰਾਂ ਸਾਹਮਣੇ ਆਪਣੀਆਂ ਮੰਗਾਂ ਦਾ ਜ਼ਿਕਰ ਕਰਨਾ ਸੀ, ਆਪਣੀ ਮੰਗ ਨੂੰ ਰੱਖਣਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਬਾਹਰ ਬਹੁਤ ਵਾਰ ਧਰਨੇ ਪ੍ਰਦਰਸ਼ਨ ਵੀ ਹੋ ਚੁੱਕੇ ਨੇ, ਉਹਨਾਂ ਦੀਆਂ ਮੰਗਾਂ ਕੋਈ ਨਹੀਂ ਸੁਣ ਰਿਹਾ ਤੇ ਨਾ ਹੀ ਉਹਨਾਂ ਦੀਆਂ ਮੰਗਾਂ ਪੂਰੀਆਂ ਹੋ ਰਹੀਆਂ ਨੇ।
ਜੀ,
ਤਾਂ ਉਹਨਾਂ ਨੂੰ ਲੱਗਦਾ ਸੀ ਕਿ ਸੰਸਦ ਦੇ ਵਿੱਚ ਜੇਕਰ ਅਸੀਂ ਜਾਵਾਂਗੇ, ਅਸੀਂ ਆਪਣੀ ਗੱਲ ਸੰਸਦ ਮੈਂਬਰਾਂ ਤੱਕ ਰੱਖਾਂਗੇ ਤਾਂ ਸ਼ਾਇਦ ਕੁਝ ਮਤਲਬ ਹੋ ਸਕਦਾ ਸਾਡੀਆਂ ਮੰਗਾਂ ਹੱਲ ਹੋ ਸਕਦੀਆਂ ਨੇ। ਕਹਿੰਦੇ ਨੇ ਕਿ ਉਹਨਾਂ ਨੌਜਵਾਨਾਂ ਦਾ ਸਿਰਫ ਇਹੀ ਮਕਸਦ ਸੀ, ਪਰ ਉਹਨਾਂ ਨੂੰ ਘੁਸਪੈਠੀਆ ਕਰਾਰ ਦੇ ਦਿੱਤਾ ਗਿਆ ਤੇ ਉਹਨਾਂ ਤੇ ਕਾਫੀ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਇਸ ਕਾਰਵਾਈ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਪੁੱਛਗਿੱਛ ਵੀ ਲਗਾਤਾਰ ਉਹਨਾਂ ਤੋਂ ਕੀਤੀ ਜਾ ਰਹੀ ਹੈ। ਸਿੱਧੂ ਸਾਹਿਬ, ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ ਤਾਂ ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਦਿੱਲੀ ਸਰਕਾਰ ਕਾਫੀ ਵਿਵਾਦਾਂ ਦੇ ਵਿੱਚ ਰਹੀ ਹੈ। ਪਿਛਲੇ ਦਿਨਾਂ ਦੌਰਾਨ ਵੀ ਜਿਹੜੇ ਮੰਤਰੀ ਨੇ ਉਹਨਾਂ ਤੇ, ਦੋ ਮੰਤਰੀਆਂ ਤੇ ਕਾਰਵਾਈ ਹੋ ਚੁੱਕੀ ਹੈ ਤੇ ਈਡੀ ਵੱਲੋਂ ਹੁਣ ਅਰਵਿੰਦ ਕੇਜਰੀਵਾਲ ਨੂੰ ਮੁੜ ਤੋਂ ਸੰਮਣ ਭੇਜੇ ਜਾ ਚੁੱਕੇ ਨੇ। ਪਹਿਲਾਂ ਵੀ ਉਹਨਾਂ ਨੂੰ ਸੰਮਣ ਭੇਜੇ ਸੀ, ਹਾਲਾਂਕਿ ਉਹ ਈਡੀ ਸਾਹਮਣੇ ਪੇਸ਼ ਨਹੀਂ ਹੋਏ, ਟਾਲ ਮਟੋਲ ਹੋ ਗਈ ਜਾਂ ਕੋਈ ਹੋਰ ਕੰਮ ਹੋ ਗਿਆ, ਪਰ ਹੁਣ ਇੱਕੀ ਦਸੰਬਰ ਲਈ ਮੁੜ ਉਹਨਾਂ ਨੂੰ ਸੰਮਣ ਭੇਜੇ ਗਏ ਨੇ ਤੇ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਹੁਣ ਇਸ ਵਾਰੀ ਅਰਵਿੰਦ ਕੇਜਰੀਵਾਲ ਈਡੀ ਸਾਹਮਣੇ ਪੇਸ਼ ਹੋਣਗੇ ਜਾਂ ਨਹੀਂ। ਇਸ ਤੇ ਸਵਾਲ
ਜੋ ਤੁਹਾਡਾ ਸਵਾਲ ਹੈ ਜਿਸ ਮਾਮਲੇ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਪੇਸ਼ ਹੋਣਗੇ ਨਹੀਂ ਹੋਣਗੇ ਉਹ ਗੱਲ ਤਾਂ ਸਥਿਤੀ ਸਪਸ਼ਟ ਹੋਏਗੀ ਹੋਏਗੀ, ਪਰ ਇੱਕ ਗੱਲ ਜਿਹੜੀ ਅਹਿਮ ਆ ਉਹ ਇਹ ਵੀ ਹੈ ਜੋਤ ਕਿ ਲੱਗਦਾ ਹੈ ਇਸ ਵੇਲੇ ਜਿਹੜਾ ਸਾਡੀ ਲੀਡਰਸ਼ਿਪ ਹੈ, ਪੋਲੀਟੀਕਲ ਲੀਡਰਸ਼ਿਪ, ਚਾਹੇ ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲਈਏ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ, ਚਾਹੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੇ ਆਗੂਆਂ ਦੀ ਗੱਲ ਕਰ ਲਈਏ।
ਬਿਲਕੁਲ।
ਆਪਾਂ ਇੱਕ ਦਿਨ ਪਹਿਲਾਂ ਦੇਖਿਆ ਕਿ ਅਕਾਲੀ ਦਲ ਦਾ ਜਿਹੜਾ ਆਗੂ ਹੈਗਾ ਬਿਕਰਮ ਮਜੀਠੀਆ ਉਹਨਾਂ ਨੂੰ ਵੀ ਜਿਹੜਾ ਹੈਗਾ ਵਿਜੀਲੈਂਸ ਵੱਲੋਂ ਸੱਦਿਆ ਗਿਆ ਪਟਿਆਲੇ 'ਚ ਜਿਹੜਾ ਹੈਗਾ ਉਹਨਾਂ ਦੀ ਪੇਸ਼ੀ ਹੋਈ ਹੈ।
ਜੀ,
ਸੋ ਜਿਸ ਕਦਰ ਇਹ ਘਮਸਾਨ ਮੱਚਿਆ ਹੋਇਆ ਹੈ, ਕੇਜਰੀਵਾਲ, ਮਜੀਠੀਆ, ਭਾਜਪਾ, ਕਾਂਗਰਸ ਵਾਲੇ ਸਾਰੇ, ਦੇਖੋ ਲੋਕਾਂ ਦੇ ਮੁੱਦੇ ਕਿੱਥੇ ਹੈ।
ਬਿਲਕੁਲ।
ਸੋ ਮੈਨੂੰ ਤਾਂ ਕਿਧਰੇ ਜੋ ਤੇ ਲੱਗਦਾ ਹੁੰਦਾ ਕਿ ਲੜਾਈ ਲੋਕਾਂ ਲਈ ਦੇਸ਼ 'ਚ ਨਹੀਂ ਲੜੀ ਜਾ ਰਹੀ ਫੈਸਲਾ ਇਹ ਹੋ ਰਿਹਾ ਹੈ ਕਿ ਲੀਡਰਸ਼ਿਪ 'ਚੋਂ ਲੜ ਕੇ ਨਾ ਜੋ ਬਚੇਗਾ ਕੌਣ, ਕਿ ਕੌਣ ਜਿਹੜਾ ਹੈਗਾ ਦੁੱਧ ਧੋਤਾ ਹੈ, ਕੌਣ ਬੇਈਮਾਨ ਹੈ, ਇਸ ਗੱਲ ਦਾ ਫੈਸਲਾ ਘਮਸਾਨ ਵੱਡੀ ਪੱਧਰ ਤੇ ਹੈ।
ਜੀ, ਬਿਲਕੁਲ।
ਕੌਮੀ ਪੱਧਰ ਤੇ ਦੇਖੋ, ਜਦੋਂ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਹਾਂ, ਅਰਵਿੰਦ ਕੇਜਰੀਵਾਲ ਕਹਿੰਦਾ ਹੈ ਜਾਂ ਉਹਨਾਂ ਦੀ ਹਮਾਇਤੀ ਹੈ ਜਿਹੜੀ ਉਹਨਾਂ ਦੀ ਪਾਰਟੀ ਕਹਿੰਦੀ ਹੈ ਕਿ ਦੇਖੋ ਜੀ ਕੇਜਰੀਵਾਲ ਐਡੀ ਵੱਡੀ ਜੌਬ ਛੱਡ ਕੇ ਲੋਕਾਂ ਦੀ ਸੇਵਾ ਚ ਆਏ ਹੈ, ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਐਡਾ ਵੱਡਾ ਹੁਲਾਰਾ ਦਿੱਤਾ, ਪੰਜਾਬ ਦੇ ਲੋਕਾਂ ਨੇ ਬਾਨਵੇਂ ਜਿਹੜੇ ਹੈਗੇ ਆ ਮੈਂਬਰ ਜਿਹੜੇ ਹੈਗੇ ਆ ਵਿਧਾਨ ਸਭਾ ਚ ਉਹਨਾਂ ਦੇ ਭੇਜੇ ਆ ਵੀ ਸਾਨੂੰ ਇੰਨਾ ਵੱਡਾ ਰਿਸਪੌਂਸ ਮਿਲਿਆ, ਇਸੇ ਕਰਕੇ ਮਿਲਿਆ, ਕਹਿੰਦੇ ਕਿ ਲੋਕ ਸਾਡੇ ਨਾਲ ਹੈ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ।
ਜੀ ਜੀ ਬਿਲਕੁਲ,
ਦੂਜੇ ਪਾਸੇ ਜੇ ਥੋੜਾ ਉੱਪਰ ਚਲੇ ਜਿਹੜੇ ਦਿੱਲੀ 'ਚ ਬੈਠੇ ਆ, ਜਿਨ੍ਹਾਂ ਦੇ ਆਪ ਪ੍ਰਧਾਨ ਮੰਤਰੀ ਹੈ, ਆਪਾਂ ਉਹਨਾਂ ਦਾ ਜ਼ਿਕਰ ਕਰਦੇ ਹਾਂ, ਅਮਿਤ ਸ਼ਾਹ ਜੀ ਦਾ ਜ਼ਿਕਰ ਕਰਦੇ ਹਾਂ, ਗ੍ਰਹਿ ਮੰਤਰੀ ਦਾ, ਬਾਕੀ ਦਾ, ਉਹ ਕਹਿੰਦੇ ਕਿ ਸਾਡੇ ਨਾਲੋਂ ਵੱਧ ਕੋਈ ਪਵਿੱਤਰ ਨਹੀਂ, ਅਸੀਂ ਬੜੇ ਦੁੱਧ ਧੋਤੇ ਹਾਂ।
ਜੀ। ਹੂੰ। ਜੀ। ਹੂੰ।
ਇਸ ਕਰਕੇ ਅਰਵਿੰਦ ਕੇਜਰੀਵਾਲ ਹੁਣੀ ਜਿਹੜੇ ਹੈਗੇ ਆ, ਇਹਨਾਂ ਨੇ ਵੱਡੇ ਘਪਲੇ ਕੀਤੇ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆਏਗਾ।
ਹੂੰ।
ਇਹ ਤੋਂ ਪਹਿਲਾਂ ਵੀ ਸੰਮਨ ਜਾਰੀ ਹੋਏ ਸੀ ਨਵੰਬਰ ਦੇ ਮਹੀਨੇ 'ਚ, ਉਦੋਂ ਇਹਨਾਂ ਨੇ ਕਿਹਾ, ਅਰਵਿੰਦ ਕੇਜਰੀਵਾਲ ਨੇ, ਕਿ ਜਿਹੜੇ ਸੰਮਨ ਹੋਏ ਆ ਇਹ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ, ਇਸ ਕਰਕੇ ਇਹਨਾਂ ਸੰਮਨਾਂ ਮੁਤਾਬਕ ਮੈਂ ਪੇਸ਼ੀ ਨਹੀਂ ਭੁਗਤਾਂਗਾ।
ਹੂੰ। ਜੀ। ਹੂੰ।
ਹੁਣ ਦੁਬਾਰਾ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਫੇਰ ਸੰਮਨ ਜਿਹੜਾ ਦਸੰਬਰ ਦੇ ਆਖਰੀ ਹਫ਼ਤੇ 'ਚ ਫੇਰ ਸੰਮਨ ਆ ਗਏ ਆ।
ਜੀ।
ਇਹਨਾਂ ਸੰਮਨਾਂ ਤੇ ਜਾਂਦੇ ਆ ਕਿ ਨਹੀਂ ਜਾਂਦੇ, ਇਹ ਤੇ ਚਲੋ ਅਰਵਿੰਦ ਕੇਜਰੀਵਾਲ ਹੋਣੀ ਦੱਸਣਗੇ, ਪਰ ਇੱਕ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਇੱਕ ਘਮਸਾਨ ਐਸਾ ਮਚ ਗਿਆ ਕਿ ਇਸ ਦੇਸ਼ ਦੇ ਅੰਦਰ ਲੋਕਾਂ ਦੇ ਮੁੱਦਿਆਂ ਦੀ ਬਜਾਏ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਆਪਸ ਵਿੱਚ ਤਲਵਾਰਾਂ ਖਿੱਚੀ ਬੈਠੀ ਹੈ ਕਿ ਕੌਣ ਦੁੱਧ ਧੋਤਾ ਹੈ, ਕੌਣ ਬੇਈਮਾਨ ਹੈ, ਯਾਨੀ ਕਿੱਥੇ ਗਈ ਰੁਜ਼ਗਾਰ ਦੀ ਗੱਲ, ਕਿੱਥੇ ਗਏ ਕਿਸਾਨੀ ਦੇ ਮੁੱਦੇ, ਕਿੱਥੇ ਗਏ ਵਪਾਰ ਕਾਰੋਬਾਰ ਦੀ ਗੱਲ, ਕਿੱਥੇ ਐਜੂਕੇਸ਼ਨ, ਕਿੱਥੇ ਹੈਲਥ।
ਬਿਲਕੁਲ। ਹੂੰ। ਹੂੰ। ਆਪਸ ਵਿੱਚ ਹੀ ਉਲਝੀ, ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਉਹਨਾਂ ਮੁੱਦਿਆਂ ਤੇ ਲੜਾਈ ਲੜੀ ਜਾਂਦੀ ਤਾਂ ਜੋ ਸ਼ਾਇਦ ਸਮਝ ਲੱਗਦੀ ਹੈ ਕਿ ਲੋਕਾਂ ਦੀ ਗੱਲ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਇੱਥੇ ਗੱਲ ਤਾਂ ਇਸ ਗੱਲ ਲਈ ਹੋ ਰਹੀ ਹੈ, ਭਾਜਪਾ ਨੂੰ ਕਿਹਾ ਜਾ ਰਿਹਾ ਕਿ ਜਮਹੂਰੀਅਤ ਦੇ ਕਾਤਲ, ਆਪਾਂ ਹੁਣੇ ਹੀ ਪਾਰਲੀਮੈਂਟ ਦੀ ਗੱਲ ਕਰ ਰਹੇ ਹਾਂ।
ਹੂੰ। ਜੀ ਬਿਲਕੁਲ। ਹੂੰ।
ਅਰਵਿੰਦ ਕੇਜਰੀਵਾਲ ਕਹਿੰਦਾ ਕਿ ਬੇਈਮਾਨ ਹੈ, ਵਿਰੋਧੀ ਧਿਰਾਂ ਨੂੰ ਦਬਾਇਆ ਜਾ ਰਿਹਾ, ਵਿਰੋਧੀ ਧਿਰਾਂ ਨੂੰ ਦਬਾਇਆ ਜਾ ਰਿਹਾ, ਇਸ ਕਰਕੇ ਹੀ ਅਰਵਿੰਦ ਕੇਜਰੀਵਾਲ ਕਹਿੰਦੇ ਮੈਨੂੰ ਸੰਮਨ।
ਜੀ। ਹੂੰ।
ਇਸ ਤੋਂ ਪਹਿਲਾਂ ਉਹਨਾਂ ਦੇ ਪੋਲੀਟੀਕਲ ਲੀਡਰ ਨੂੰ ਸੰਮਨ। ਜੇ ਆਪਾਂ ਥੋੜਾ ਹੋਰ ਇੱਧਰ ਡੇਰਾ ਬੱਸੀ ਟੱਪ ਕੇ ਪੰਜਾਬ 'ਚ ਆ ਜਾਈਏ ਤਾਂ ਪੰਜਾਬ ਜਿਹੜੀ ਸਥਿਤੀ ਇਸ ਵੇਲੇ ਬਣੀ ਵੀ ਹੈ, ਉੱਥੇ ਕਾਂਗਰਸ ਵਾਲੇ ਤੇ ਅਕਾਲੀ ਦਲ ਵਾਲੇ ਚੀਕਾਂ ਮਾਰ ਰਹੇ ਆ ਕਿ ਦੇਖੋ ਜੀ ਆਪ ਵਾਲੇ ਸਾਡੇ ਨਾਲ ਬਦਲੇਖੋਰੀ ਦੀ ਭਾਵਨਾ ਨਾਲ ਗੱਲ ਕਰ ਰਹੇ ਆ।
ਜੀ। ਹੂੰ। ਹੂੰ। ਜੀ।
ਜਿੱਦਾਂ ਆਪਾਂ ਬਿਕਰਮ ਮਜੀਠੀਆ ਦੀ ਗੱਲ ਕੀਤੀ ਹੈ, ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਪੇਸ਼ੀ ਵੀ ਭੁਗਤੀ ਹੈ ਤੇ ਨਾਲ ਬਹੁਤ ਜ਼ੋਰ ਸ਼ੋਰ ਨਾਲ ਇਹ ਗੱਲ ਵੀ ਕਹੀ ਹੈ ਕਿ ਦੇਖੋ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਮੈਨੂੰ ਅਦਾਲਤ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਮੇਰੇ ਤੇ ਕਮੈਂਟਸ ਨਹੀਂ ਹੈਗੇ, ਪੁੱਛਗਿੱਛ ਕਰਨੀ ਬਣਦੀ ਨਹੀਂ ਸੀ, ਇਸ ਕਰਕੇ ਕਹਿੰਦੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿਉਂਕਿ ਮੈਂ ਆਪ ਦੇ ਖਿਲਾਫ ਝੰਡਾ ਚੁੱਕਦਾ, ਆਪ ਦੇ ਖਿਲਾਫ ਬੋਲਦਾ।
ਹੂੰ। ਬਿਲਕੁਲ ਬਿਲਕੁਲ। ਹੂੰ। ਜੀ। ਜੀ। ਹੂੰ। ਜੀ। ਹੂੰ।
ਇੱਦਾਂ ਹੀ ਜਿਹੜੇ ਕਾਂਗਰਸ ਵਾਲੇ ਹੈ, ਕਾਂਗਰਸ ਵਾਲੇ ਕਹਿੰਦੇ ਜੇ ਆ ਰਹੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਅਸੀਂ ਇਹਦੇ 'ਚ ਇਸ ਕਰਕੇ ਇਹਨਾਂ ਨਾਲ ਹੱਥ ਨਹੀਂ ਮਿਲਾਵਾਂਗੇ ਕਿਉਂਕਿ ਇਹਨਾਂ ਨੇ ਜੋ ਪੰਜਾਬੀ ਜਿਵੇਂ ਆਪਾਂ ਕਹਿੰਦੇ ਹਾਂ ਕਾਂਗਰਸ ਦੇ ਗਿੱਟੇ ਬੜੇ ਛਾਂਗੇ ਇਹਨਾਂ ਨੇ, ਚਾਹੇ ਕੋਈ ਆਪਣਾ ਉਹਨਾਂ ਦਾ ਸਾਬਕਾ ਮੰਤਰੀ ਹੋਵੇ, ਚਾਹੇ ਵਿਧਾਇਕ ਹੋਵੇ, ਪਾਰਟੀ ਦਾ ਆਗੂ ਹੋਵੇ, ਕਿੰਨਿਆਂ ਦੇ ਕੇਸ ਹੈ, ਕਿੰਨੇ ਅੰਦਰ ਜੇਲ੍ਹਾਂ ਭੁਗਤ ਕੇ ਆਏ ਹੈ, ਕਈਆਂ ਲਈ ਹੋਰ ਤਿਆਰੀ ਖਿੱਚੀ ਜਾ ਰਹੀ ਹੈ।
ਜੀ। ਹੂੰ। ਹੂੰ। ਜੀ। ਹੂੰ। ਜੀ। ਹੂੰ।
ਸੋ ਇੱਕ ਲੜਾਈ ਵੱਖਰੀ ਕਿਸਮ ਦਾ ਘਮਸਾਨ ਇਸ ਮੁਲਕ ਦੇ ਵਿੱਚ ਪਿਆ ਵਾ।
ਬਿਲਕੁਲ।
ਇਹ ਫੈਸਲਾ ਹੋਣ ਜਾ ਰਿਹਾ ਕਿ ਕੌਣ ਤਕੜਾ ਘਲਾਟੀ ਹੈ, ਕੌਣ ਕਿਸ ਨੂੰ ਮਾਰੇਗਾ, ਕੌਣ ਕਿਸ ਨੂੰ ਦਬਾਏਗਾ।
ਜੀ। ਹੂੰ। ਹੂੰ।
ਲੜਾਈ ਇਸ ਗੱਲ ਦੀ ਲੋਕਾਂ ਦੀ ਲੜਾਈ ਨਹੀਂ, ਲੋਕਾਂ ਦੇ ਮੁੱਦਿਆਂ ਤੇ ਲੜਾਈ ਹੁੰਦੀ ਨਾ।
ਹੂੰ। ਬਿਲਕੁਲ।
ਜੇ ਅਰਵਿੰਦ ਕੇਜਰੀਵਾਲ ਆਪਣਾ ਜਲਸਾ ਜਲੂਸ ਲੈ ਕੇ, ਜਿੱਦਾਂ ਆਪਾਂ ਪਹਿਲਾਂ ਗੱਲ ਕਰ ਦਿੰਦੇ ਹਾਂ ਕਿ ਦਿੱਲੀ ਦੇ ਧਰਨੇ ਲੱਗਦੇ ਰਹੇ ਲੋਕਾਂ ਦੀ ਖਾਤਰ, ਕਿਸਾਨੀ ਅੰਦੋਲਨ ਦੀ ਗੱਲ ਕਰਦੇ ਰਹੇ, ਕਿਸਾਨੀ ਅੰਦੋਲਨ 'ਚ ਤੁਸੀਂ ਵੀ ਜਾ ਕੇ ਦੇਖਿਆ ਕਿਸ ਕਦਰ ਜਿਹੜਾ ਉੱਥੇ ਲੋਕਾਂ ਦਾ ਮੂਡ ਸੀ।
ਹੂੰ। ਜੀ ਬਿਲਕੁਲ। ਹੂੰ।
ਜੇ ਤਾਂ ਇਸ ਤਰ੍ਹਾਂ ਦੇ ਮੂਡ ਨੂੰ ਲੈ ਕੇ ਕੋਈ ਲੜਾਈ ਲੜੀ ਜਾਵੇ ਤਾਂ ਉਹਦੀ ਲੋਕ ਵੀ ਸਪੋਰਟ ਕਰਨਗੇ।
ਬਿਲਕੁਲ।
ਇਸੇ ਕਰਕੇ ਗਿਣੇ ਚੁਣੇ ਲੋਕ ਇਹਨਾਂ ਦੇ ਨਾਲ ਖੜੇ ਹੁੰਦੇ ਆ ਜਾ ਕੇ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਆਪਣੀ ਹੋਂਦ ਲਈ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਲੜਾਈ ਇਸ ਮੁਲਕ 'ਚ ਕੇਂਦਰ ਦੀ ਰਾਜਧਾਨੀ ਦਿੱਲੀ ਤੋਂ ਲੈ ਕੇ ਪੰਜਾਬ ਦੀ ਰਾਜਧਾਨੀ ਤੱਕ ਚੰਡੀਗੜ੍ਹ, ਇੱਥੋਂ ਦਾ ਇੱਕੋ ਹੀ ਵਰਤਾਰਾ ਹੈ।
ਹੂੰ। ਜੀ। ਹੂੰ। ਹੂੰ। ਜੀ ਹੂੰ ਜੀ।
ਉਹਦੇ ਰੰਗ ਰੂਪ ਜ਼ਰੂਰ ਬਦਲਦੇ ਰਹਿੰਦੇ ਆ, ਪਰ ਅਪਰੋਚ ਇੱਕੋ ਹੀ ਹੈ।
ਹੂੰ ਹੂੰ
ਜਿੱਥੇ ਕਿਤੇ ਕੋਈ ਆਪਣੇ ਆਪ ਨੂੰ ਇਮਾਨਦਾਰ ਕਹਿੰਦਾ ਹੈ, ਉਹ ਕੋਈ ਹੋਰ ਕਿਲੋਮੀਟਰ ਅੱਗੇ ਜਾ ਕੇ ਬੇਈਮਾਨ ਬਣ ਜਾਂਦਾ ਹੈ।
ਜੀ।
ਜਿਹੜਾ ਕਈ ਕਿਲੋਮੀਟਰਾਂ ਤੇ ਬੇਈਮਾਨ ਹੈ, ਉਹ ਜੋ ਥੋੜਾ ਹੋਰ ਕਈ ਕਿਲੋਮੀਟਰ ਅੱਗੇ ਆ ਜਾਂਦਾ, ਉਹ ਕਹਿੰਦਾ ਮੇਰੇ ਨਾਲ ਤਾਂ ਦੁੱਧ ਧੋਤਾ ਨਹੀਂ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਲੜਾਈ ਹੈ। ਅਰਵਿੰਦ ਕੇਜਰੀਵਾਲ ਦੇ ਖਿਲਾਫ ਵੀ ਬਹੁਤ ਵੱਡਾ ਸ਼ਰਾਬ ਘੁਟਾਲੇ ਦਾ ਮਾਮਲਾ ਹੈ, ਜਿਸ ਕਰਕੇ ਉਹਨਾਂ ਨੂੰ ਸੰਮਨ ਜਾਰੀ ਹੋਇਆ।
ਜੀ ਹੂੰ
ਦੇਖੋ, ਉਹਦਾ ਸੇਕ ਪੰਜਾਬ 'ਚ ਵੀ ਪਹੁੰਚੇਗਾ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਮੈਂ ਉਹੀ ਸਵਾਲ ਤੁਹਾਨੂੰ ਕਰਨ ਲੱਗੀ ਸੀ, ਕਿਉਂਕਿ ਲਗਾਤਾਰ ਜਿਹੜੀਆਂ ਪੰਜਾਬ ਦੇ ਵੀ ਜਿੰਨੇ ਵਿਰੋਧੀ ਲੀਡਰ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਆਮ ਆਦਮੀ ਪਾਰਟੀ ਤੇ, ਚਾਹੇ ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਕਹਿੰਦੇ ਕਿ ਜਿਹੜੀ ਦਿੱਲੀ ਦੀ ਸ਼ਰਾਬ ਨੀਤੀ ਸੀ, ਆਬਕਾਰੀ ਨੀਤੀ ਸੀ, ਕਹਿੰਦੇ ਹੂਬਹੂ ਪੰਜਾਬ ਦੇ ਵਿੱਚ ਵੀ ਉਹੀ ਲਾਗੂ ਕੀਤੀ ਜਾਣੀ ਸੀ।
ਜੀ
ਕਹਿੰਦੇ ਕਿ ਜੇਕਰ ਆਬਕਾਰੀ ਨੀਤੀ ਵਿੱਚ ਘੁਟਾਲਾ ਹੋਇਆ ਦਿੱਲੀ ਦੇ ਵਿੱਚ ਤਾਂ ਉਸ ਤੋਂ ਬਾਅਦ ਪੰਜਾਬ ਦੀ ਵਾਰੀ ਹੈ। ਕਹਿੰਦੇ ਕਿ ਜੇਕਰ ਹੁਣ ਦਿੱਲੀ ਦੇ ਮੰਤਰੀਆਂ ਤੇ ਕਾਰਵਾਈ ਹੋਈ ਹੈ ਤਾਂ ਕਹਿੰਦੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਮੰਤਰੀ ਵੀ ਬਖਸ਼ੇ ਨਹੀਂ ਜਾਣਗੇ। ਕਹਿੰਦੇ ਕਿ ਜਿਹੜੇ ਜਿਹੜੇ ਇਸ ਦੇ ਵਿੱਚ ਸ਼ਾਮਲ ਹੋਣਗੇ।
ਜੀ ਜੀ
ਸੇਕ ਪੰਜਾਬ ਤੱਕ ਪਹੁੰਚ ਚੁੱਕਿਆ।
ਜੋ ਜਦੋਂ ਤੁਸੀਂ ਛੋਟੇ ਹੁੰਦੇ ਹੋਵੋਗੇ ਨਾ, ਕਿ ਦੀਵਾਲੀ ਵੇਲੇ ਪਟਾਕੇ ਚੱਲਦੇ ਹੁੰਦੇ ਸੀ, ਇੱਕ ਲੜੀ ਵਾਲੇ ਪਟਾਕੇ ਕਹਿੰਦੇ ਆ, ਇੱਕ ਪਾਸੇ ਅੱਗ ਲਾ ਦੇ ਤੜ ਤੜ ਕਰਕੇ ਅਖੀਰ ਤੱਕ ਚੱਲਦੇ ਆ।
ਜੀ ਬਿਲਕੁਲ ਬਿਲਕੁਲ।
ਸੋ ਇਹ ਜਿਹੜੀ ਅੱਗ ਲੱਗੀ ਹੈ ਸ਼ਰਾਬ ਘੁਟਾਲੇ ਦੀ ਨਾ, ਇਹ ਲੜੀ ਵਾਲੇ ਪਟਾਕੇ ਹੈ, ਦਿੱਲੀ ਤੋਂ ਸ਼ੁਰੂ ਹੋਏ ਹੈ ਤੇ ਲੜੀ ਦਾ ਜਿਹੜਾ ਆਖਰੀ ਪਟਾਕਾ ਹੈਗਾ ਉਹ ਪੰਜਾਬ ਤੱਕ ਵੀ ਆਏਗਾ।
ਹੂੰ ਜੀ। ਹੂੰ
ਕੀ ਹੋਏਗਾ ਕੀ ਨਹੀਂ ਹੋਏਗਾ, ਲੜੀ ਵਿਚਾਲੋਂ ਟੁੱਟ ਜਾਏਗੀ, ਅਖੀਰ ਤੱਕ ਪਹੁੰਚੇਗੀ ਅੱਗ ਕਿ ਨਹੀਂ ਪਹੁੰਚੇਗੀ ਤਾਂ ਵੱਖਰੀ ਗੱਲ ਹੈ।
ਜੀ।
ਪਰ ਇਹ ਜ਼ਰੂਰ ਗੱਲ ਜਿਹੜੀ ਹੈਗੀ ਹੈ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਹੈ, ਕਿਉਂਕਿ ਉਹੀ ਜਿਹੜੀ ਹੈਗੀ ਸ਼ਰਾਬ ਪਾਲਿਸੀ, ਐਕਸਾਈਜ਼ ਪਾਲਿਸੀ ਪੰਜਾਬ 'ਚ ਲਾਗੂ ਹੈ ਜਿਹੜੀ ਕਿ ਦਿੱਲੀ ਦੇ ਵਿੱਚ ਲਾਗੂ ਹੋਈ ਹੈ।
ਹੂੰ ਜੀ,
ਹਾਲਾਂਕਿ ਸਾਫ਼ ਤੌਰ ਤੇ ਦਿੱਲੀ ਵਾਲਿਆਂ ਦਾ ਵੀ ਕਹਿਣਾ ਹੈ, ਜਦੋਂ ਆਪਾਂ ਅਰਵਿੰਦ ਕੇਜਰੀਵਾਲ ਦਾ, ਮੇਰਾ ਕਹਿਣ ਤੋਂ ਭਾਵ ਹੈ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਸਰਕਾਰ ਇਹ ਕਹਿ ਰਹੀ ਹੈ ਕਿ ਕੋਈ ਉਹਦੇ 'ਚ ਬੇਈਮਾਨੀ ਨਹੀਂ, ਜਿਹੜੀ ਐਕਸਾਈਜ਼ ਪਾਲਿਸੀ ਹੈ ਸਹੀ ਹੈ।
ਹੂੰ ਜੀ ਹੂੰ ਜੀ ਹੂੰ
ਜਾਣ ਬੁੱਝ ਕੇ, ਕਿਉਂਕਿ ਕਹਿ ਰਹੇ ਆ ਕਿ ਇਸ ਵੇਲੇ ਕੌਮੀ ਪੱਧਰ ਦੇ ਉੱਤੇ ਆਪ ਜਿਹੜੀ ਹੈਗੀ ਹੈ ਭਾਜਪਾ ਦਾ ਇੱਕ ਬਦਲ ਬਣਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਜੀ।
ਆਪਾਂ ਜਾਣਦੇ ਹਾਂ ਪਿਛਲੇ ਦਿਨਾਂ 'ਚ ਪੰਜ ਜਿਹੜੇ ਹੈਗੇ ਵਿਧਾਨ ਸਭਾ ਸੂਬਿਆਂ 'ਚ ਜਦੋਂ ਇਲੈਕਸ਼ਨਸ ਹੋਈਆਂ, ਉੱਥੇ ਆਪ ਵਾਲਿਆਂ ਨੇ, ਹਾਲਾਂਕਿ ਚਲੋ ਵੋਟਾਂ ਦਾ ਜ਼ਰੂਰ ਆਪਾਂ ਕਹਿ ਹੀ ਦਿੰਦੇ ਹਾਂ ਕਿ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ, ਪਰ ਇਹਨਾਂ ਨੇ ਗਾਹ ਤਾਂ ਪਾਏ ਨਾ, ਲੜਾਈ ਤਾਂ ਲੜੀ।
ਬਿਲਕੁਲ ਬਿਲਕੁਲ। ਹੂੰ ਜੀ ਹੂੰ ਬਿਲਕੁਲ ਬਿਲਕੁਲ।
ਉਹ ਕਹਿੰਦੇ ਅਸੀਂ ਕੌਮੀ ਪੱਧਰ ਤੇ ਲੜਾਈ ਲੜਦੇ ਹਾਂ, ਇਸ ਕਰਕੇ ਜਿਹੜਾ ਹੈਗਾ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪਹਿਲਾਂ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਾਥੀਆਂ ਨੂੰ, ਉਦੋਂ ਬਾਅਦ ਪੰਜਾਬ 'ਚ ਪੰਜਾਬ 'ਚ ਇਸ ਕਰਕੇ ਵੀ ਹੈ ਜੋਤ ਕਿ ਪੰਜਾਬ ਦੇ ਕਈ ਜਿਹੜੇ ਐਕਸਾਈਜ਼ ਨਾਲ ਜੁੜੇ ਹੋਏ ਅਧਿਕਾਰੀ ਸੀ, ਆਈ ਏ ਸੀ, ਉਹ ਦੋ ਚਾਰਾਂ ਤੋਂ ਤਾਂ ਪੁੱਛਗਿੱਛ ਪਹਿਲਾਂ ਹੀ ਹੋ ਚੁੱਕੀ ਹੈ।
ਹੂੰ ਜੀ ਹੂੰ ਜੀ।
ਇਸ ਕਰਕੇ ਉਹਨਾਂ ਨੂੰ ਲੱਗਦਾ ਜੇ ਅਰਵਿੰਦ ਕੇਜਰੀਵਾਲ ਦੇ ਹੁਣ ਇੱਕੀ ਨੂੰ ਪੇਸ਼ੀ ਹੁੰਦੀ ਹੈ, ਉੱਥੇ ਅੱਗੇ ਕੀ ਕਾਰਵਾਈ ਹੁੰਦੀ ਹੈ, ਕੀ ਉਹਨਾਂ ਤੇ ਐਕਸ਼ਨ ਹੁੰਦਾ ਹੈ, ਨਹੀਂ ਹੁੰਦਾ, ਇਹ ਤਾਂ ਦੇਖੋ ਸਮੇਂ ਦੇ ਮੁਤਾਬਕ ਆਪਣੇ ਸਾਹਮਣੇ ਆਏਗੀ ਸਾਰੀ ਸਥਿਤੀ ਜਿਹੜੀ ਹੈਗੀ ਹੈ।
ਹੂੰ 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 ਬਿਲਕੁਲ। ਹੂੰ
ਪਰ ਜੋ ਵਰਤਾਰਾ ਇਸ ਵੇਲੇ ਹੈਗਾ, ਉਹਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਇੱਕ ਤਰ੍ਹਾਂ ਦੀ ਹਲਚਲ ਜ਼ਰੂਰ ਮੱਚੀ ਵੀ ਹੈ।
ਜੀ।
ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਹੜੇ ਆਈ ਏ ਐਸ ਹੁੰਦੇ ਆ, ਆਈ ਪੀ ਐਸ ਅਧਿਕਾਰੀ ਹੁੰਦੇ ਆ ਨਾ, ਅਕਸਰ ਪੰਜਾਬੀ 'ਚ ਕਹਿੰਦੇ ਇਹਨਾਂ ਦੀ ਰੀੜ੍ਹ ਦੀ ਹੱਡੀ ਤਾਂ ਹੁੰਦੀ ਨਹੀਂ।
ਹੂੰ ਜੀ।
ਜਦੋਂ ਇਹਨਾਂ ਨੂੰ ਲੱਗਦਾ ਕਿ ਹਾਂ ਅਰਵਿੰਦ ਕੇਜਰੀਵਾਲ ਨੂੰ ਸੰਮਨ ਹੋ ਗਿਆ, ਉਹੀ ਐਕਸਾਈਜ਼ ਪਾਲਿਸੀ ਹੈ, ਪੰਜਾਬ 'ਚ ਵੀ ਉਹੀ ਲਾਗੂ ਹੋਈ ਹੈ, ਸਾਨੂੰ ਨਾ ਕੱਲ੍ਹ ਨੂੰ ਹੱਥ ਪੈ ਜੇ।
ਹੂੰ ਹੂੰ ਜੀ ਹੂੰ
ਸੋ ਦਿੱਲੀ ਜਿਹੜਾ ਹੈ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਕਾਫੀ ਹਲਚਲ ਇਸ ਗੱਲ ਤੇ ਮੱਚੀ ਵੀ ਹੈ।
ਹੂੰ
ਪਤਾ ਤਾਂ ਲੱਗੇਗਾ ਕਿ ਕੀ ਕਾਰਵਾਈ ਹੁੰਦੀ ਹੈ ਕੀ ਨਹੀਂ ਹੁੰਦੀ, ਪਰ ਲੱਗਦਾ ਹੈ ਕਿ ਆਪ ਲਈ ਸਭ ਅੱਛਾ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ। ਤਾਂ ਜਗਤਾਰ ਜੀ, ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਇਲਜ਼ਾਮ ਇਹ ਵੀ ਲੱਗਦੇ ਨੇ ਵਿਰੋਧੀ ਧਿਰਾਂ ਦੇ ਵੱਲੋਂ, ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹੁੰਦੇ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ, ਕਹਿੰਦੇ ਕਿ ਵਿਰੋਧੀ ਧਿਰਾਂ ਦੇ ਜਿਹੜੇ ਹਲਕੇ ਨੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਸਵਾਲ ਇਹ ਵੀ ਉੱਠਦੇ ਨੇ ਕਿ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈਗੀ, ਕਹਿੰਦੇ ਉਹਨਾਂ ਸੂਬਿਆਂ ਦੇ ਨਾਲ ਵਿਤਕਰਾ ਜ਼ਿਆਦਾ ਹੁੰਦਾ। ਕਿੰਨਾ ਕੁ ਜਾਇਜ਼ ਮੰਨਦੇ ਹੋ ਤੁਸੀਂ ਜੋ ਵਿਰੋਧੀਆਂ ਦੇ ਵੱਲੋਂ ਇਹ ਇਲਜ਼ਾਮ ਲਾਏ ਜਾਂਦੇ ਨੇ?
ਜੋ ਤਾਂ ਬਿਲਕੁਲ ਵਾਜਬ ਗੱਲ ਹੈਗੀ ਹੈ, ਕਿਉਂਕਿ ਜੇ ਆਪਾਂ ਇੱਕ ਸਰਕਾਰ ਦੀ ਗੱਲ ਕਰੀਏ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਚਲੋ ਵੀ ਪੰਜਾਬ ਵਾਲੇ ਹੈ ਤੇ ਆਪ ਦੀ ਸਰਕਾਰ ਹੈ।
ਜੀ
ਹੁਣ ਬੰਗਾਲ 'ਚ ਤਾਂ ਪੰਜਾਬ ਨਹੀਂ ਨਾ, ਉੱਥੇ ਤਾਂ ਮਮਤਾ ਦੀ ਸਰਕਾਰ ਹੈ।
ਬਿਲਕੁਲ ਬਿਲਕੁਲ।
ਬਿਹਾਰ ਦੇ ਵਿੱਚ ਤਾਂ ਪੰਜਾਬ ਨਹੀਂ ਹੈਗਾ, ਉੱਥੇ ਨਤੀਸ਼ ਹੋਣੀ ਹੈਗੇ ਹੈ।
ਜੀ।
ਇਦਾਂ ਹੀ ਦੂਜੇ ਸੂਬਿਆਂ ਦੀ ਗੱਲ ਕਰ ਲਈਏ ਆਪਾਂ, ਜਿਹਨਾਂ ਸੂਬਿਆਂ 'ਚ ਗੈਰ ਭਾਜਪਾ ਸਰਕਾਰਾਂ ਹੈਗੀਆਂ ਉੱਥੇ ਵੱਡੇ ਮਾਮਲੇ ਇੱਕ ਤਾਂ ਗਵਰਨਰ ਜਿਹੜੇ ਹੈਗੇ ਆ, ਉਹ ਜੇ ਕੋਈ ਬਿੱਲ ਪਾਸ ਵੀ ਹੁੰਦਾ ਵਿਧਾਨ ਸਭਾ 'ਚ ਤਾਂ ਉਹਨਾਂ ਨੂੰ ਅੱਗੇ ਰਾਜਪਾਲ ਰੋਕ ਕੇ ਬਹਿ ਜਾਂਦੇ ਆ।
ਜੀ,
ਜੇ ਸੁਪਰੀਮ ਕੋਰਟ ਦੇ ਵਿੱਚ ਕੋਈ ਜਾਂਦਾ ਹੈ ਤਾਂ ਉੱਥੇ ਝਾੜ ਝੰਮ ਹੁੰਦੀ ਹੈ ਰਾਜਪਾਲਾਂ ਦੀ, ਤਾਂ ਫਿਰ ਕੀ ਕਰਦੇ ਆ, ਇੱਕ ਅੱਧਾ ਬਿੱਲ ਜਿਹੜਾ ਹੈਗਾ ਬਰਾਏ ਨਾਮ ਉਹ ਵਾਪਸ ਸਰਕਾਰ ਨੂੰ ਭੇਜ ਦਿੰਦੇ ਆ, ਪੰਜ ਚਾਰ ਬਿੱਲ ਚਾ ਕੇ ਰਾਸ਼ਟਰਪਤੀ ਨੂੰ ਭੇਜ ਦਿੰਦੇ ਆ।
ਜੀ।
ਮੈਂ ਦੇਖ ਰਿਹਾ ਸੀ ਵੀ ਕਿ ਮੁਲਕ ਦਾ ਰਾਸ਼ਟਰਪਤੀ ਇਸ ਗੱਲ ਲਈ ਹੈ, ਉਹ ਕੋਈ ਡਾਕਖਾਨਾ ਤਾਂ ਨਹੀਂ ਨਾ ਹੈ ਕਿ ਵਿਧਾਨ ਸਭਾ ਦੇ ਜਿੰਨੇ ਬਿੱਲ ਆਉਂਦੇ ਆ ਚੱਕ ਕੇ ਆਪਾਂ ਰਾਸ਼ਟਰਪਤੀ ਨੂੰ ਭੇਜੀ ਜਾਓ।
ਬਿਲਕੁਲ
ਰਾਸ਼ਟਰਪਤੀ ਨੇ ਉਹਨਾਂ ਬਿੱਲਾਂ ਦਾ ਕੀ ਲੈਣਾ ਦੇਣਾ ਜੋ ਪੰਜਾਬ ਨਾਲ ਜਾਂ ਕਿਸੇ ਬਿਹਾਰ ਨਾਲ, ਗੁਜਰਾਤ ਨਾਲ ਜਾਂ ਬੰਗਾਲ ਨਾਲ ਸੰਬੰਧਿਤ ਜਿਹੜੇ ਬਿੱਲ ਹੈਗੇ ਆ, ਉਹਨਾਂ ਸੂਬਿਆਂ ਦੀਆਂ ਸਰਕਾਰਾਂ ਵੱਲੋਂ, ਚੁਣੀਆਂ ਹੋਈਆਂ ਸਰਕਾਰਾਂ ਵੱਲੋਂ, ਵਿਧਾਨ ਸਭਾਵਾਂ ਵੱਲੋਂ ਲਏ ਗਏ ਫੈਸਲੇ ਹੁੰਦੇ ਆ।
ਬਿਲਕੁਲ ਬਿਲਕੁਲ।
ਰਾਸ਼ਟਰਪਤੀ ਕੋਲੇ ਕਿਉਂ ਭੇਜੇ ਜਾਂਦੇ ਆ? ਸੋ ਵਿਤਕਰੇ ਦੀ ਗੱਲ, ਵਿਤਕਰਾ ਇੱਕ ਬੜਾ ਇੱਕ ਇੰਟਰਸਟਿੰਗ ਕਮੈਂਟ ਮੈਂ ਕਈ ਵਾਰੀ ਵਿਰੋਧੀ ਧਿਰਾਂ ਦੇ ਸੁਣਨ ਦਾ ਮੌਕਾ ਮਿਲਦਾ ਉਹ ਕਹਿੰਦੇ ਜੀ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਇਸ ਦੇਸ਼ ਦੇ ਅੰਦਰ ਕੋਈ ਇਹ ਦੱਸ ਕੇ ਦਿਖਾ ਦੇ ਕਿ ਯੂਪੀ ਦੀ ਗਵਰਨਰ ਕੌਣ ਹੈ, ਕੋਈ ਨਾਂ ਤੱਕ ਵੀ ਨਹੀਂ ਜਾਣਦਾ ਹੋਵੇਗਾ ਕਿ ਯੂਪੀ ਦਾ ਗਵਰਨਰ ਹੈ ਕੌਣ, ਕਿਉਂਕਿ ਉੱਥੇ ਭਾਜਪਾ ਦੀ ਸਰਕਾਰ ਹੈ ਕਦੇ ਲੋੜ ਹੀ ਨਹੀਂ ਪੈਂਦੀ।
ਜੀ। ਜੀ,
ਗਵਰਨਰ ਸਾਹਿਬ ਵੀ ਆਪਣਾ ਆਰਾਮ ਨਾਲ ਜਿਹੜੀ ਹੈਗੀ ਸਰਕਾਰੀ ਨੌਕਰੀ ਕਰਦੇ ਆ, ਉਹਨਾਂ ਨੂੰ ਪਤਾ ਵੀ ਜੇ ਮੈਂ ਇੱਧਰ ਉੱਧਰ ਦੀ ਕੋਈ ਗੱਲ ਕਰਾਂਗਾ ਤਾਂ ਵਾਪਸ ਬੁਲਾ ਲਿਆ ਜਾਊਂਗਾ।
ਬਿਲਕੁਲ।
ਬਨਵਾਰੀ ਲਾਲ ਪੁਰੋਹਿਤ ਹੋਣ, ਬੰਗਾਲ ਦੇ ਹੋਣ, ਕਿਸੇ ਹੋਰ ਸੂਬੇ ਦੇ ਵਿਰੋਧੀ ਧਿਰਾਂ ਦੇ ਹੋਣ ਉਹਦਾ ਮੀਡੀਆ 'ਚ ਨਾਂ ਅਕਸਰ ਹੀ ਆਉਂਦਾ ਰਹਿੰਦਾ ਹੈ।
ਜੀ,
ਜਿਵੇਂ ਬੰਗਾਲ ਵਾਲੇ ਮੈਂ ਦੇਖ ਰਿਹਾ ਸੀ ਪਿਛਲੇ ਦਿਨਾਂ 'ਚ ਰਾਜਪਾਲ ਕਹਿ ਰਹੇ ਸੀ ਕਿ ਜੀ ਮੇਰੀ ਸੀਆਈਡੀ ਕੀਤੀ ਜਾ ਰਹੀ ਹੈ, ਮੇਰੇ ਫੋਨ ਟੇਪ ਕੀਤੇ ਜਾ ਰਹੇ।
ਜੀ
ਹੁਣ ਗਵਰਨਰ ਦੇ ਫੋਨ ਟੇਪ ਕਰਕੇ ਕਿਸੇ ਨੇ ਕੀ ਲੈਣਾ?
ਬਿਲਕੁਲ।
ਮੁੱਖ ਮੰਤਰੀ ਦੀ ਗੱਲ ਤਾਂ ਮੰਨੀ ਜਾ ਸਕਦੀ ਹੈ ਜਾਂ ਕਿਸੇ ਕੈਬਨਿਟ ਮਿਨਿਸਟਰ ਦੀ ਗੱਲ ਮੰਨੀ ਜਾ ਸਕਦੀ ਹੈ।
ਜੀ,
ਇਦਾਂ ਹੀ ਪੰਜਾਬ ਦੇ ਜਿਹੜੇ ਹੈਗੇ ਆ, ਕਾਫੀ ਤਜਰਬੇਕਾਰ ਗਵਰਨਰ ਹੈ, ਇਹ ਗੱਲ ਨਹੀਂ, ਪਾਰਲੀਮੈਂਟ ਦੇ ਵਿੱਚ ਵੀ ਔਰ ਬਾਹਰ ਵੀ ਉਹਨਾਂ ਦਾ ਚੰਗਾ ਤਜਰਬਾ ਹੈਗਾ, ਪਰ ਇਹਦੇ ਬਾਵਜੂਦ ਵੀ ਆਪਣੀ ਜਿੱਦ ਦੇ ਉੱਤੇ ਅੜੇ ਹੋਏ ਆ ਹੁਣ ਸੂਬਿਆਂ ਦੇ ਅਧਿਕਾਰ ਹੈਗੇ ਆ ਜੋ ਬਿੱਲ ਪਾਸ ਕਰਦੇ ਆ, ਲੋਕਾਂ ਦੀਆਂ ਲੋੜਾਂ ਮੁਤਾਬਕ ਕਰਦੇ ਆ।
ਬਿਲਕੁਲ, ਜੀ।
ਇਹ ਗੱਲ ਤਾਂ ਜੋਤ ਬੜੀ ਦੇਖੋ ਸਪਸ਼ਟ ਹੈ ਤੇ ਸਾਫ਼ ਹੈ ਉਸ ਸੂਬੇ ਦੇ ਲੋਕਾਂ ਅੱਗੇ ਜਵਾਬਦੇਹ ਕੌਣ ਹੋਏਗਾ?
ਬਿਲਕੁਲ।
ਗਵਰਨਰ ਹੋਏਗਾ ਜਾਂ ਮੁੱਖ ਮੰਤਰੀ ਹੋਏਗਾ?
ਜੀ।
ਪੰਜਾਬ ਦੇ ਲੋਕਾਂ ਨੇ, ਕਿਸੇ ਵੀ ਸੂਬੇ ਦੇ ਲੋਕ ਹੋਣ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਇਕ ਚੁਣ ਕੇ ਭੇਜੇ, ਮੁੱਖ ਮੰਤਰੀ bhagwant mann ਬਣੇ ਸੋ bhagwant mann ਦੀ ਜਵਾਬਦੇਹੀ ਹੋਏਗੀ, ਨਾ ਕਿ ਗਵਰਨਰ ਦੀ।
ਜੀ, ਬਿਲਕੁਲ, ਜੀ। ਬਿਲਕੁਲ।
ਗਵਰਨਰ ਦਾ ਕੇਂਦਰ ਦਾ ਨੁਮਾਇੰਦਾ ਹੈ, ਰਾਸ਼ਟਰਪਤੀ ਨੇ ਉਹਨਾਂ ਨੂੰ ਅਪਾਇੰਟ ਕੀਤਾ ਹੈ ਅੱਜ ਹੈ, ਕਿਸੇ ਵੇਲੇ ਵੀ ਵਾਪਸ ਬੁਲਾਇਆ ਜਾ ਸਕਦਾ ਹੈ।
ਜੀ, ਬਿਲਕੁਲ।
ਉਹਦਾ ਨਾ ਪੰਜਾਬ ਦੇ ਲੋਕਾਂ ਨਾਲ ਲੈਣਾ ਦੇਣਾ, ਨਾ ਹੀ ਪੰਜਾਬ ਦੀ ਵਿਧਾਨ ਸਭਾ ਜਾਂ ਪੰਜਾਬ ਸਰਕਾਰ ਤੋਂ ਪੁੱਛਿਆ ਜਾਏਗਾ ਕਿ ਗਵਰਨਰ ਰਹਿਣਾ ਚਾਹੀਦਾ ਕਿ ਨਹੀਂ ਰਹਿਣਾ ਚਾਹੀਦਾ। ਸੋ ਕਿਉਂ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਹੁੰਦੀ ਹੈ? ਦੂਜਾ ਮਾਮਲਾ ਕੇਂਦਰੀ ਫੰਡਾਂ ਨੂੰ ਲੈ ਕੇ ਦੇਖੋ, ਜਿਵੇਂ ਰੂਰਲ ਡਿਵੈਲਪਮੈਂਟ ਫੰਡ ਹੈ, ਜੀਐਸਟੀ ਫੰਡਸ ਹੈਗੇ ਹੈ, ਸਿਹਤ ਸੇਵਾਵਾਂ ਨਾਲ ਜੁੜੇ ਹੋਏ ਫੰਡ ਹੈਗੇ ਆ, ਉਹ ਫੰਡਾਂ ਦੇ ਉੱਤੇ ਕਿਉਂ ਕਟੌਤੀਆਂ ਲਾਈਆਂ ਜਾਂਦੀਆਂ ਜੇ ਬਹਾਨਾ ਲਾਉਣਾ ਹੋਵੇ, ਜੋ ਦੇਖੋ ਬਹਾਨੇ ਤਾਂ ਹਮੇਸ਼ਾ ਕਿਸੇ ਗੱਲ ਦੇ ਉੱਤੇ ਵੀ ਲੱਗ ਸਕਦੇ ਆ ਕਿ ਜੀ ਇਹਨਾਂ ਨੇ ਫੰਡ ਸਹੀ ਨਹੀਂ ਵਰਤੇ, ਫੰਡ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਮੈਂ ਅਕਸਰ ਇਹ ਗੱਲ ਕਹਿਣਾ ਨਾ ਕਿ ਤੁਹਾਡੀ ਸਰਕਾਰਾਂ ਦੀ ਇੱਕ ਪਾਰਟੀ ਦੀ ਦੂਜੀ ਪਾਰਟੀ ਦੇ ਨਾਲ ਲਾਗ ਡਾਟ ਹੋ ਸਕਦੀ ਹੈ ਵਿਰੋਧ ਹੋ ਸਕਦਾ ਹੈ, ਉਹ ਸੂਬੇ ਦੇ ਲੋਕ ਤਾਂ ਉਹ ਦੇਸ਼ ਦੇ ਵਸਨੀਕ ਹੈ ਕਿ ਨਹੀਂ ਹੈ, ਉਹਨਾਂ ਨਾਲ ਵਿਤਕਰਾ ਕਿਉਂ?
ਜੀ। ਬਿਲਕੁਲ, ਜੀ? ਜੀ। ਜੀ, ਬਿਲਕੁਲ, ਬਿਲਕੁਲ।
ਦਰਅਸਲ ਦੇਖਿਆ ਜਾਵੇ ਜਦੋਂ ਕੇਂਦਰ ਇਹੋ ਜਿਹਾ ਵਤੀਰਾ ਫੰਡਾਂ ਤੇ ਕਟੌਤੀ ਕਰਦਾ ਹੈ, ਫੰਡਾਂ ਤੇ ਰੋਕ ਲਗਾਉਂਦਾ ਹੈ ਤਾਂ ਸਿੱਧੇ ਤੌਰ ਤੇ ਉਹ ਸੂਬੇ ਦੇ ਲੋਕਾਂ ਨਾਲ ਜ਼ਿਆਦਤੀ ਹੁੰਦੀ ਹੈ।
ਜੀ, ਜੀ, ਬਿਲਕੁਲ ਬਿਲਕੁਲ। ਤਾਂ ਜਗਤਾਰ ਸਿੰਘ ਸਿੱਧੂ ਜੀ, ਧੰਨਵਾਦ ਇਹਨਾਂ ਤਮਾਮ ਮੁੱਦਿਆਂ ਤੇ ਆਪਣੇ ਅਹਿਮ ਵਿਚਾਰ ਸਾਂਝੇ ਕਰਨ ਦੇ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।